ਸਿੱਖ, ਹਿੰਦੂ ਸਿੱਖ ਕਿਵੇਂ ਮਸਲੇ ਖੜੇ ਕਰਨੇ ਆ, ਔਰ ਇਹ ਬੁਨਿਆਦ ਤੇ ਅੱਜ ਤੁਹਾਡੀ ਪੋਲਿਟਿਕਸ ਇਹ ਟਿਕੀ ਹੈ। ਹਾਲੇ ਤਾਂ ਇੱਕ ਕੇਸ 'ਚ ਤੁਹਾਡਾ ਕਨਵਿਕਸ਼ਨ ਆਈ ਹੈ। ਮੇਰਾ ਮੰਨਣਾ ਕਿ ਜੇ ਇਨਕੁਆਇਰੀਆਂ ਹੋਣ ਲੱਗ ਪਈਆਂ ਤੇ ਹੋਰ ਵੀ ਕਈ ਪਰਦੇ ਖੁੱਲਣਗੇ ਔਰ ਇਹ ਗੱਲ ਵੀ ਸਪਸ਼ਟ ਹੋ ਕੇ ਆਊਗੀ ਕਿ ਇੱਕ ਇਨਸੀਡੈਂਟ ਨਹੀਂ, ਕਈ ਇਨਸੀਡੈਂਟ ਤੁਸੀਂ ਕਰਾਏ ਜਿੱਥੇ ਮਾਹੌਲ ਖਰਾਬ ਕੀਤਾ ਔਰ ਮਾਹੌਲ ਖਰਾਬ ਕਰਕੇ ਫਿਰ ਉਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ, ਸਿਰਫ ਇਸ ਲਈ ਕਿ ਤੁਸੀਂ ਆਪਦੇ ਆਪ ਨੂੰ ਪੋਲੀਟੀਕਲ ਪਾਰਟੀ ਦੇ ਤੌਰ ਤੇ ਐਸਟੈਬਲਿਸ਼ ਕਰ ਲਓ। ਔਰ ਇੱਕ ਇਨਸੀਡੈਂਟ ਨਹੀਂ ਹੈ, ਤੁਸੀਂ ਲੋਕਾਂ ਤੇ ਆਰੋਪ ਲਾਏ, ਫਿਰ ਤੁਸੀਂ ਮਾਫੀ ਮੰਗੋ। ਤੁਹਾਡੀ ਜਿਹੜੀ ਪੋਲਿਟਿਕਸ ਹੈ ਉਹ ਝੂਠ ਤੇ ਟਿਕੀ ਹੈ। ਔਰ ਅੱਜ ਵੀ ਪੰਜਾਬ, ਇਹ ਪੰਜਾਬ ਦਾ ਬਾਰਡਰ ਸਟੇਟ, ਜਿੱਥੇ ਹਮੇਸ਼ਾ ਹੀ ਪਾਕਿਸਤਾਨ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਾਕਿਸਤਾਨ ਨੇ has always tried to foment trouble, ਉਸ ਬਾਰਡਰ ਸਟੇਟ ਦੇ ਸੋਸ਼ਲ ਫੈਬਰਿਕ ਨੂੰ, ਹਿੰਦੂ ਸਿੱਖ ਏਕਤਾ ਨੂੰ, ਭਾਈਚਾਰਕ ਸਾਂਝ ਨੂੰ ਤੁਸੀਂ ਕਿਵੇਂ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿਰਫ ਤੇ ਸਿਰਫ ਇਸ ਲਈ ਕਿ ਤੁਹਾਡੇ ਸਿਆਸੀ ਪੈਰ ਜੰਮ ਜਾਣ। ਸ਼ਾਇਦ ਸਿਆਸੀ ਪੈਰ ਜਮਾਉਣ 'ਚ ਇੱਕ ਵਾਰੀ ਤਾਂ ਤੁਸੀਂ ਕਾਮਯਾਬ ਹੋ ਗਏ ਹੋ, ਮਗਰ ਤੁਹਾਡੇ ਝੂਠ ਦੀ ਰਾਜਨੀਤੀ, ਧੋਖੇ ਦੀ ਰਾਜਨੀਤੀ, ਫਰੇਬ ਦੀ ਰਾਜਨੀਤੀ, ਅੱਜ ਉਹਦਾ ਪਰਦਾ ਫਾਸ਼ ਹੋ ਰਿਹਾ। ਔਰ ਮੈਂ ਮੰਗ ਕਰਦਾ, ਜਿੱਥੇ ਮੈਂ ਇਸ ਵਰਡਿਕਟ ਨੂੰ welcome ਕਰਦਾ ਔਰ ਸ਼ਰਮ ਆਉਣੀ ਚਾਹੀਦੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਤੁਹਾਨੂੰ, you are the first political party ਜਿਹਦੇ ਕਾਰਕੁਨ ਨੂੰ ਧਰਮ ਗ੍ਰੰਥ ਦੀ ਬੇਅਦਬੀ, ਧਾਰਮਿਕ ਭਾਵਨਾਵਾਂ, ਦੋ ਸਮੁਦਾਇ ਨੂੰ ਆਪਸ 'ਚ ਲੜਾਉਣ ਲਈ ਤੁਹਾਨੂੰ ਕਨਵਿਕਟ ਕੀਤਾ ਗਿਆ, ਤੁਹਾਡੇ ਚਹੇਤੇ ਐਮਐਲਏ ਨੂੰ, ਤੁਹਾਡੇ ਮੁੱਛ ਦੇ ਵਾਲ ਨੂੰ, ਤੁਹਾਡੀ ਸੱਜੀ ਬਾਂਹ ਨੂੰ, ਨਰੇਸ਼ ਯਾਦਵ ਨੂੰ। I think Election Commission should take notice, de-recognize a party that is trying to create trouble in the border state. At the same time, CBI should step in. Honorable Court should mark an inquiry of all sacrilege incidents in Punjab. ਔਰ ਤੁਸੀਂ ਮੰਨੋ ਮੇਰੀ ਗੱਲ ਕਿ ਜੇ ਇਹਦੀ ਸਹੀ ਤਰੀਕੇ ਨਾਲ ਇਨਕੁਆਇਰੀ ਹੋਗੀ, ਬਹੁਤ ਕੁਝ ਸਾਹਮਣੇ ਆਊਗਾ ਕਿ ਕਿਵੇਂ ਇੱਕ ਸਿਆਸੀ ਪਾਰਟੀ ਨੇ ਮਾਹੌਲ ਖਰਾਬ ਕਰਕੇ ਆਪਣਾ ਸਿਆਸੀ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਲਈ ਕੱਲੀ ਮਾਫੀ ਨਾਲ ਨਹੀਂ ਸਰਨਾ, ਤੁਹਾਡੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਤੁਸੀਂ ਦੇਸ਼ ਦੇ ਹਿੱਤ ਦੇ ਖਿਲਾਫ ਜਾ ਕੇ ਬਾਰਡਰ ਸਟੇਟ ਦੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਹੋ, ਜਿਹੜਾ ਦੇਸ਼ ਲਈ ਔਰ ਭਾਈਚਾਰਕ ਸਾਂਝ ਲਈ ਬਹੁਤ ਘਾਤਕ ਸਾਬਤ ਹੋ ਸਕਦਾ ਔਰ ਵਿਰੋਧੀ ਮੁਲਕ ਦੀਆਂ ਕੋਝੀਆਂ ਸਾਜ਼ਿਸ਼ਾਂ ਦਾ ਹਿੱਸਾ ਬਣ ਰਹੇ ਹੋ। ਮੈਂ ਸਮਝਦਾ ਪਾਕਿਸਤਾਨ ਦੀ ਸੋਚ ਦਾ ਹੱਥ ਠੋਕਾ ਬਣ ਰਹੇ, ਇਸ ਲਈ you need to be taken to task. ਔਰ ਇਹ ਜੀ ਗੰਦੀ ਰਾਜਨੀਤੀ ਕਰਨ ਵਾਲੇ ਲੋਕ, ਉਹਨਾਂ ਨੂੰ ਤਾਂ ਇੰਨੀ ਸਖਤ ਸਜ਼ਾ ਮਿਲਣੀ ਚਾਹੀਦੀ ਕਿ ਗਾਂਹ ਲੱਤਾਂ ਕੰਬਣ ਤੁਹਾਡੀਆਂ ਇਹ ਜੀ ਸੋਚ ਰੱਖਣ ਵਾਸਤੇ ਔਰ ਇਹ ਜੀ ਕਾਰਵਾਈ ਕਰਨ ਵਾਸਤੇ। So I urge the honorable courts and ਮੈਂ CBI inquiry ਦੀ ਮੰਗ ਕਰਦਾ to get the truth out in all the other matters. ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰੀ ਐਮਐਲਏ ਦੀ ਟਿਕਟ ਦੇ ਕੇ ਨਵਾਜਿਆ ਆਹ ਹਰਪਾਲ ਚੀਮਾ ਸਾਹਿਬ ਨਾਲ ਉਹਦੀ ਫੋਟੋ, ਇਹ ਭਗਵੰਤ ਮਾਨ ਨਾਲ ਉਹਦੀ ਫੋਟੋ ਔਰ ਇਹ ਸਪੀਕਰ ਸਾਹਿਬ ਕੁਲਤਾਰ ਸੰਧਵਾਂ ਤੇ ਸਾਰੀ ਆਮ ਆਦਮੀ ਪਾਰਟੀ ਦੀ ਜੋ ਲੀਡਰਸ਼ਿਪ ਆ, ਉਹਦੇ ਨਾਲ ਉਹਦੀ ਫੋਟੋ। ਇਹ ਜਿਹਾ ਇਨਸਾਨ ਜਿਹਨੇ ਨੋਇੰਗਲੀ ਔਰ ਜਿਹਨੂੰ ਆਨਰੇਬਲ ਕੋਰਟ ਨੇ ਹਲੇ ਤਾਂ ਇਹਦੇ ਤੇ ਲੀਨੀਅੰਟ ਵਿਊ ਲਿਆ ਹੈ ਕਿ ਇਹ ਕੱਲਾ ਕੱਲਾ ਆਪਦੇ ਪਰਿਵਾਰ ਦਾ ਕਮਾਊ ਪੁੱਤ ਹੈ, ਮਗਰ ਫੇਰ ਵੀ ਉਹ ਤੋਂ ਬਾਅਦ ਇਹਨੂੰ 120 ਬੀ ਕਨਸਪੀਰੇਸੀ ਤਹਿਤ, 295 ਏ 120 ਬੀ ਦੇ ਨਾਲ ਪੜ੍ਹੀ ਜਾਂਦੀ ਹੈ, 153 ਏ ਕਿ ਰਿਲੀਜੀਅਸ ਭਾਵਨਾ ਨੂੰ ਠੇਸ ਪਹੁੰਚਾਉਣਾ, ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ, ਸੈਕਰੀਲਿਜ ਕਰਨਾ, ਉਹਨਾਂ ਦੇ ਧਰਮ ਗ੍ਰੰਥ ਨੂੰ, ਕੁਰਾਨ ਸ਼ਰੀਫ ਨੂੰ, ਉਹਦੀ ਬੇਅਦਬੀ ਕਰਨੀ। ਔਰ ਮੈਂ ਸਮਝਦਾ ਹਾਂ ਕਿ Aam Aadmi Party has a lot to answer. Arvind Kejriwal, Bhagwant Mann ਔਰ ਇਹਨਾਂ ਦੀ ਸਮੁੱਚੀ ਟੀਮ, ਕਿ ਇਹੀ ਪੋਲਿਟਿਕਸ ਤੇ ਤੁਹਾਡੀ ਬੁਨਿਆਦ ਖੜੀ ਹੈ। ਹਿੰਦੂ ਸਿੱਖ ਕਿਵੇਂ ਲੜਾਉਣੇ ਆ, ਹਿੰਦੂ ਮੁਸਲਮਾਨ ਭਾਈਚਾਰੇ ਦੀ ਲੜਾਈ ਕਿਵੇਂ ਕਰਾਉਣੀ ਹੈ, ਹਿੰਦੂ ਸਿੱਖ ਕਿਵੇਂ ਮਸਲੇ ਖੜੇ ਕਰਨੇ ਆ, ਔਰ ਇਹ ਬੁਨਿਆਦ ਤੇ ਅੱਜ ਤੁਹਾਡੀ ਪੋਲਿਟਿਕਸ ਇਹ ਟਿਕੀ ਹੈ। ਹਾਲੇ ਤਾਂ ਇੱਕ ਕੇਸ 'ਚ ਤੁਹਾਡਾ ਕਨਵਿਕਸ਼ਨ ਆਈ ਹੈ। ਮੇਰਾ ਇਹ ਮੰਨਣਾ ਕਿ ਜੇ ਇਨਕੁਆਇਰੀਆਂ ਹੋਣ ਲੱਗ ਪਈਆਂ ਤੇ ਹੋਰ ਵੀ ਕਈ ਪਰਦੇ ਖੁੱਲਣਗੇ ਔਰ ਇਹ ਗੱਲ ਵੀ ਸਪਸ਼ਟ ਹੋ ਕੇ ਆਊਗੀ ਕਿ ਇੱਕ ਇਨਸੀਡੈਂਟ ਨਹੀਂ, ਕਈ ਇਨਸੀਡੈਂਟ ਤੁਸੀਂ ਕਰਾਏ ਜਿੱਥੇ ਮਾਹੌਲ ਖਰਾਬ ਕੀਤਾ ਔਰ ਮਾਹੌਲ ਖਰਾਬ ਕਰਕੇ ਫਿਰ ਉਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ, ਸਿਰਫ ਇਸ ਲਈ ਕਿ ਤੁਸੀਂ ਆਪਦੇ ਆਪ ਨੂੰ ਪੋਲੀਟੀਕਲ ਪਾਰਟੀ ਦੇ ਤੌਰ ਤੇ ਐਸਟੈਬਲਿਸ਼ ਕਰ ਲਓ। ਔਰ ਇੱਕ ਇਨਸੀਡੈਂਟ ਨਹੀਂ ਹੈ, ਤੁਸੀਂ ਲੋਕਾਂ ਤੇ ਆਰੋਪ ਲਾਏ, ਫਿਰ ਤੁਸੀਂ ਮਾਫੀ ਮੰਗੋ। ਤੁਹਾਡੀ ਜਿਹੜੀ ਪੋਲਿਟਿਕਸ ਹੈ, ਉਹ ਝੂਠ ਤੇ ਟਿਕੀ ਹੈ। ਔਰ ਅੱਜ ਵੀ ਪੰਜਾਬ, ਇਹ ਪੰਜਾਬ ਦਾ ਬਾਰਡਰ ਸਟੇਟ, ਜਿੱਥੇ ਹਮੇਸ਼ਾ ਹੀ ਪਾਕਿਸਤਾਨ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਾਕਿਸਤਾਨ ਨੇ has always tried to foment trouble, ਉਸ ਬਾਰਡਰ ਸਟੇਟ ਦੇ ਸੋਸ਼ਲ ਫੈਬਰਿਕ ਨੂੰ, ਹਿੰਦੂ ਸਿੱਖ ਏਕਤਾ ਨੂੰ, ਭਾਈਚਾਰਕ ਸਾਂਝ ਨੂੰ ਤੁਸੀਂ ਕਿਵੇਂ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿਰਫ ਤੇ ਸਿਰਫ ਇਸ ਲਈ ਕਿ ਤੁਹਾਡੇ ਸਿਆਸੀ ਪੈਰ ਜੰਮ ਜਾਣ। ਸ਼ਾਇਦ ਸਿਆਸੀ ਪੈਰ ਜਮਾਉਣ 'ਚ ਇੱਕ ਵਾਰੀ ਤਾਂ ਤੁਸੀਂ ਕਾਮਯਾਬ ਹੋ ਗਏ ਹੋ, ਮਗਰ ਤੁਹਾਡੇ ਝੂਠ ਦੀ ਰਾਜਨੀਤੀ, ਧੋਖੇ ਦੀ ਰਾਜਨੀਤੀ, ਫਰੇਬ ਦੀ ਰਾਜਨੀਤੀ, ਅੱਜ ਉਹਦਾ ਪਰਦਾ ਫਾਸ਼ ਹੋ ਰਿਹਾ। ਔਰ ਮੈਂ ਮੰਗ ਕਰਦਾ, ਜਿੱਥੇ ਮੈਂ ਇਸ ਵਰਡਿਕਟ ਨੂੰ welcome ਕਰਦਾ ਔਰ ਸ਼ਰਮ ਆਉਣੀ ਚਾਹੀਦੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਤੁਹਾਨੂੰ, you are the first political party ਜਿਹਦੇ ਕਾਰਕੁਨ ਨੂੰ ਧਰਮ ਗ੍ਰੰਥ ਦੀ ਬੇਅਦਬੀ, ਧਾਰਮਿਕ ਭਾਵਨਾਵਾਂ, ਦੋ ਸਮੁਦਾਇ ਨੂੰ ਆਪਸ 'ਚ ਲੜਾਉਣ ਲਈ ਤੁਹਾਨੂੰ ਕਨਵਿਕਟ ਕੀਤਾ ਗਿਆ, ਤੁਹਾਡੇ ਚਹੇਤੇ ਐਮਐਲਏ ਨੂੰ, ਤੁਹਾਡੇ ਮੁੱਛ ਦੇ ਵਾਲ ਨੂੰ, ਤੁਹਾਡੀ ਸੱਜੀ ਬਾਂਹ ਨੂੰ, ਨਰੇਸ਼ ਯਾਦਵ ਨੂੰ। I think Election Commission should take notice.
De-recognize a party that is trying to create trouble in the border state. At the same time, CBI should step in. Honorable Court should mark an inquiry of all sacrilege incidents in Punjab. ਔਰ ਤੁਸੀਂ ਮੰਨੋ ਮੇਰੀ ਗੱਲ ਕਿ ਜੇ ਇਹਦੀ ਸਹੀ ਤਰੀਕੇ ਨਾਲ ਇਨਕੁਆਇਰੀ ਹੋ ਗਈ, ਬਹੁਤ ਕੁਝ ਸਾਹਮਣੇ ਆਊਗਾ ਕਿ ਕਿਵੇਂ ਇੱਕ ਸਿਆਸੀ ਪਾਰਟੀ ਨੇ ਮਾਹੌਲ ਖਰਾਬ ਕਰਕੇ ਆਪਣਾ ਸਿਆਸੀ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਲਈ ਇਕੱਲੀ ਮਾਫੀ ਨਾਲ ਨਹੀਂ ਸਰਨਾ, ਤੁਹਾਡੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਤੁਸੀਂ ਦੇਸ਼ ਦੇ ਹਿੱਤ ਦੇ ਖਿਲਾਫ ਜਾ ਕੇ ਬਾਰਡਰ ਸਟੇਟ ਦੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਹੋ, ਜਿਹੜਾ ਦੇਸ਼ ਲਈ ਔਰ ਭਾਈਚਾਰਕ ਸਾਂਝ ਲਈ ਬਹੁਤ ਘਾਤਕ ਸਾਬਤ ਹੋ ਸਕਦਾ, ਔਰ ਵਿਰੋਧੀ ਮੁਲਕ ਦੀਆਂ ਕੋਝੀਆਂ ਸਾਜ਼ਿਸ਼ਾਂ ਦਾ ਹਿੱਸਾ ਬਣ ਰਹੇ ਹੋ। ਮੈਂ ਸਮਝਦਾ ਪਾਕਿਸਤਾਨ ਦੀ ਸੋਚ ਦਾ ਹੱਥ ਠੋਕਾ ਬਣ ਰਹੇ ਹੋ। ਇਸ ਲਈ you need to be taken to task. ਔਰ ਇਹ ਜਿਹੀ ਗੰਦੀ ਰਾਜਨੀਤੀ ਕਰਨ ਵਾਲੇ ਲੋਕ, ਉਹਨਾਂ ਨੂੰ ਤਾਂ ਇੰਨੀ ਸਖਤ ਸਜ਼ਾ ਮਿਲਣੀ ਚਾਹੀਦੀ ਕਿ ਗਾਂਹ ਲੱਤਾਂ ਕੰਬਣ ਤੁਹਾਡੀਆਂ ਇਹ ਜਿਹੀ ਸੋਚ ਰੱਖਣ ਵਾਸਤੇ ਔਰ ਇਹ ਜਿਹੀ ਕਾਰਵਾਈ ਕਰਨ ਵਾਸਤੇ। So I urge the honorable courts and ਮੈਂ CBI inquiry ਦੀ ਮੰਗ ਕਰਦਾ to get the truth out in all the other matters. ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।